ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਤੇ ਤਰੀਕ ਹੈਗੀ ਆ ਮਿੱਤਰੋ ਤੀਹ ਮਈ ਦੋ ਹਜ਼ਾਰ ਪੱਚੀ, ਸ਼੍ਰੀ ਗੁਰੁ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ। ਤੱਤੀ ਤਵੀ ਤੇ ਬਹਿ ਕੇ ਗੁਰੂਆਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਸੀ ਨਹੀਂ ਕੀਤਾ। ਸ਼੍ਰੀ ਗੁਰੁ ਅਰਜਨ ਦੇਵ ਜੀ ਦਾ ਅੱਜ ਹੈਗਾ ਜੀ ਸ਼ਹੀਦੀ ਦਿਹਾੜਾ। ਸਕੂਲਾਂ ਵਾਲੀਆਂ ਵੈਨਾਂ ਇਸ ਕਰਕੇ ਜਾ ਰਹੀਆਂ ਨੇ, ਆਪਣੇ ਕੋਲ ਦੀ ਟੱਪੀ ਆਪਾਂ ਰੱਬ ਵਾਲੀ ਸਾਈਡ ਜਾ ਰਹੇ ਸੀ ਕਿ ਅੱਜ ਕੀ ਇਸ ਸਕੂਲ ਦਾ ਹੈਗਾ ਟੂਰ, ਉਹ ਵੀ ਵਾਟਰ ਪਾਰਕ ਲਹਿਰਾ ਬੇਗਾ ਦੇ ਵਿੱਚ। ਬੱਚਿਆਂ ਨੂੰ ਉਹਨਾਂ ਨੇ ਵਾਟਰ ਪਾਰਕ ਜਿਹੜਾ ਆਪਣੇ ਨਵਾਂ ਲਾਇਆ ਬਾਈ ਰੱਬ ਨੇ, ਅਮਰਤੀ ਹੋਰਿਆਂ ਨੇ, ਉਸ ਦੇ ਵਿੱਚ ਟੂਰ ਲਵਾ ਕੇ ਲਿਆਉਂਦੇ ਨੇ, ਤੰਗ ਵੈਨਾਂ ਜਾ ਰਹੀਆਂ ਨੇ, ਆਪਣੇ ਕੋਲ ਦੀ ਵੈਨ ਟੱਪੀ ਹੈ। ਤੇ ਮਿੱਤਰੋ ਮੌਸਮ ਹੈ ਜਿਹੜਾ ਉਹ ਬੜਾ ਸੁਹਾਵਣਾ ਹੋ ਗਿਆ ਅੱਜ ਤੀਹ ਤਰੀਕ ਨੂੰ, ਕਿਉਂਕਿ ਵਰਖਾ ਪੈ ਕੇ ਰੁਕ ਗਈ ਹੈ। ਮੀਂਹ ਰਿਮਝਿਮ ਜੀ ਹੋ ਕੇ, ਜ਼ਿਆਦਾ ਮੀਂਹ ਤਾਂ ਨਹੀਂ ਹੈਗਾ, ਤੇ ਵਰਖਾ ਪੈ ਕੇ ਰੁਕ ਗਈ ਹੈ ਤੇ ਮੌਸਮ ਬੜਾ ਵਧੀਆ ਹੋ ਗਿਆ, ਮੌਸਮ ਸੁਹਾਵਣਾ ਹੋ ਗਿਆ ਹੈ। ਮੀਂਹ ਦਾ ਕਰਕੇ ਸੈਰ ਹੈਗੀ ਆ, ਸਾਈਕਲਿੰਗ ਆਪਣੀ ਹੈਗੀ ਅੱਜ ਲੇਟ, ਲਗਭਗ ਘੰਟਾ, ਘੰਟੇ ਤੋਂ ਵੀ ਜ਼ਿਆਦਾ, ਕਿਉਂਕਿ ਆਪਾਂ ਪੰਜ ਕੁ ਵਜੇ ਜਾਂਦੇ ਹਾਂ, ਸਾਢੇ ਛੇ ਹੋ ਗਏ, ਕਿਉਂਕਿ ਵਰਖਾ ਹੋ ਰਹੀ ਸੀ ਤੇ ਉਦੋਂ ਥੋੜ੍ਹੇ ਡੈਡੀ ਜ਼ਿਆਦਾ ਢਿੱਲੇ ਹੋ ਗਏ ਨੇ, ਉਸ ਰੁਝੇਵੇਂ ਹੋ ਗਏ ਸੀ ਸਵੇਰੇ ਸਵੇਰੇ, ਜਿਵੇਂ ਸੰਨੀ ਵਗੈਰਾ ਲਾਉਣਾ ਪਸ਼ੂਆਂ ਨੂੰ, ਆਪਦੇ ਵਰਕ ਕਰਦੇ ਹੋ ਜਾਂਦੇ ਆ। ਤੇ ਮਿੱਤਰੋ ਸ਼ਹੀਦੀ ਦਿਹਾੜਾ ਸ਼੍ਰੀ ਗੁਰੁ ਅਰਜਨ ਦੇਵ ਜੀ, ਤੱਤੀ ਤਵੀ ਤੇ ਗੁਰੂ ਸਾਡੇ ਲਈ ਬੈਠੇ, ਸ਼ਹੀਦੀਆਂ ਦਿੱਤੀਆਂ, ਆਪਦੇ ਸਰੀਰਾਂ ਤੇ ਹਰੇਕ ਚੀਜ਼ ਹੰਢਾਈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਦਸਵੇਂ ਗੁਰੂ ਹੋਏ ਨੇ ਸਿੱਖਾਂ ਦੇ, ਵੀ ਇਹ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਦਾ ਗੁਰੂ ਮੰਨਣਾ ਹੈ, ਕਿਉਂਕਿ ਗੁਰੂ ਦੇਹਧਾਰੀ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ। ਆਪਦੇ ਸਰੀਰ ਤੇ ਸਾਰਾ ਕੁਛ ਹੰਢਾਇਆ, ਆਪਦਾ ਪਰਿਵਾਰ ਸਾਰਾ ਸਿੱਖੀ ਲਈ ਵਾਰਿਆ ਤੇ ਸਿੱਖੀ ਨੂੰ ਕਾਇਮ ਕੀਤਾ। ਸ਼ਕਤੀ ਤਾਂ ਮਿੱਤਰੋ ਇੰਨੀ ਸੀ ਵੀ ਦੁਨੀਆ ਨੂੰ ਪਲਟ ਸਕਦੇ ਸੀ, ਪਰ ਨਹੀਂ, ਆਪਦੇ ਸਰੀਰ ਤੇ ਹੰਢਾ ਕੇ ਪ੍ਰਤੱਖ ਆਪਦੇ ਧਰਮ ਨੂੰ ਕਾਇਮ ਕੀਤਾ ਹੈ। ਸਿੱਖ ਧਰਮ ਬਹੁਤ ਵੱਡਾ ਦੁਨੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਮੰਨਿਆ ਜਾਣ ਵਾਲਾ ਧਰਮ ਹੈ। ਧਰਮ ਤਾਂ ਮਿੱਤਰੋ ਸਾਰੇ ਸਤਿਕਾਰਯੋਗ ਨੇ, ਪਰ ਜਿਹੜਾ ਸਿੱਖੀ ਧਰਮ ਹੈ ਇਹਦਾ ਬੜਾ ਸਤਿਕਾਰ ਹੈ। ਬੜੇ ਲੋਕ ਇਹਨੂੰ ਹੋਰ ਧਰਮਾਂ ਨੂੰ ਛੱਡ ਛੱਡ ਕੇ ਵੀ ਮੰਨ ਰਹੇ ਨੇ, ਕਿਉਂਕਿ ਇਹਦੇ ਵਿੱਚ ਗੁਰੂਆਂ ਨੇ ਨਾ ਕਿਤੇ ਸ਼ਕਤੀ ਨਹੀਂ ਦਿਖਾਈ ਭਰਾਵੋ, ਆਪਦੇ ਸਰੀਰ ਤੇ ਸਾਰਾ ਹੰਢਾਇਆ ਹੈ। ਜਿੰਨਾ ਵੀ ਕੁਰਬਾਨੀਆਂ ਕੀਤੀਆਂ ਨੇ ਸਾਰੀਆਂ ਆਪਦੇ ਸਰੀਰ ਤੇ ਹੰਢਾਈਆਂ ਨੇ।
ਆਪਦੇ ਸਰੀਰ ਤੇ ਕੋਈ ਵੀ ਚੀਜ਼ ਹੰਢਾਉਣੀ ਬਹੁਤ ਵੱਡਾ ਤਪ ਹੈ ਆਪਦੇ ਆਪ 'ਚ, ਭਾਵਾਂ ਦੀ ਕਿ ਉਹ ਆਪਦੇ ਧਰਮ ਲਈ ਕੁਰਬਾਨੀ ਹੋਵੇ ਤੇ ਭਾਵਾਂ ਲਈ ਆਪਦੇ ਪਰਿਵਾਰਾਂ ਲਈ ਕੁਰਬਾਨੀ ਹੋਵੇ ਤੇ ਭਾਵਾਂ ਦੀ ਪਰਿਵਾਰਾਂ ਲਈ ਆਪਣੇ ਵਰਗ, ਕਿਉਂਕਿ ਜਿਹੜੀ ਚੀਜ਼ ਸਰੀਰ ਤੇ ਹੰਢਾਈ ਜਾਂਦੀ ਹੈ ਉਸ ਨੂੰ ਹਮੇਸ਼ਾ ਵੱਡਾ ਮੰਨਿਆ ਜਾਂਦਾ ਹੈ। ਇਸ ਲਈ ਸਾਡੇ ਗੁਰੂਆਂ ਨੇ ਹਰੇਕ ਚੀਜ਼ ਆਪਦੇ ਸਰੀਰ ਤੇ ਹੰਢਾਈ ਹੈ, ਕਿਤੇ ਵੀ ਆਪਦੀ ਸ਼ਕਤੀ ਦੀ ਵਰਤੋਂ ਨਹੀਂ ਕੀਤੀ। ਇਸ ਲਈ ਸਿੱਖ ਧਰਮ ਹੈ ਜਿਹੜਾ ਸਾਰਿਆਂ ਤੋਂ ਵੱਡਾ ਧਰਮ ਇਸ ਵੇਲੇ ਆਲ ਵਰਲਡ ਦੇ ਵਿੱਚ ਮੰਨਿਆ ਜਾਣ ਵਾਲਾ ਧਰਮ ਹੈ, ਕਿਉਂਕਿ ਅਮਰੀਕਾ, ਕੈਨੇਡਾ ਤਾਂ ਪੰਜਾਬ ਨਾਲੋਂ ਵੱਡੇ ਪੱਧਰ ਤੇ ਧਰਮ ਨੂੰ ਮੰਨ ਰਹੇ ਨੇ। ਪੰਜਾਬ ਦੇ ਵਿੱਚੋਂ ਸਿੱਖੀ ਥੋੜ੍ਹੀ ਜਿਹੀ ਤਨਖਾਹੀਆ ਸਿਸਟਮ ਨੇ ਖਤਮ ਕਰ ਦਿੱਤੀ ਹੈ, ਕਿਉਂਕਿ ਗੁਰੂ ਘਰਾਂ ਦੇ ਵਿੱਚ ਹੋ ਗਿਆ ਤਨਖਾਹੀਆ ਸਿਸਟਮ। ਜਿਹੜੇ ਬੰਦੇ ਤਨਖਾਹ ਤੇ ਕੰਮ ਕਰਦੇ ਨੇ ਉਹਨਾਂ ਦੇ ਅੰਦਰ ਭਾਵਨਾ ਮਿੱਤਰੋ ਕਿਤੇ ਵੀ ਨਹੀਂ ਹੁੰਦੀ। ਭਾਵਨਾ ਤਾਂ ਜਿਹੜੀ ਅੰਦਰੋਂ ਸੇਵਾ ਹੈ ਉਸ ਦੇ ਵਿੱਚ ਹੀ ਹੁੰਦੀ ਹੈ। ਜਿਹੜਾ ਤਨਖਾਹੀਆ ਸਿਸਟਮ ਸੀ, ਤਨਖਾਹੀਆ ਸਿਸਟਮ ਨੇ ਜਿਹੜੀ ਸਿੱਖਾਂ ਦੀ ਅੰਦਰਲੀ ਭਾਵਨਾ ਉਹ ਘਟਾ ਦਿੱਤੀ ਹੈ ਤੇ ਤਨਖਾਹੀਏ ਸਿੱਖ ਹੋ ਗਏ ਨੇ। ਲੱਖ ਲੱਖ, ਡੂਢ ਡੂਢ ਲੱਖ ਰੁਪਏ ਤਨਖਾਹ ਲੈਣ ਵਾਲੇ ਬੰਦੇ ਗੁਰੂ ਘਰਾਂ ਦੇ ਵਿੱਚ, ਵੱਡੇ ਇਤਿਹਾਸਕ ਗੁਰੂ ਘਰਾਂ ਦੇ ਵਿੱਚ ਹੈਗੇ ਨੇ, ਜਿਨ੍ਹਾਂ ਦੀਆਂ ਕਿ ਦਿਨ ਬ ਦਿਨ ਆਪਾਂ ਨੂੰ ਗਲਤ ਰਿਪੋਰਟਾਂ ਵੀ ਮਿਲ ਰਹੀਆਂ ਨੇ, ਕਿਉਂਕਿ ਤਨਖਾਹ ਜ਼ਿਆਦੇ ਹੈ, ਉਹਨਾਂ ਤੋਂ ਝੱਲੀ ਨਹੀਂ ਜਾ ਰਹੀ। ਤਨਖਾਹਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੇ, ਕਿਸੇ ਦੀ ਲੱਖ ਰੁਪਇਆ ਤਨਖਾਹ ਹੈ, ਕਿਸੇ ਦੀ ਡੇਢ ਲੱਖ ਰੁਪਇਆ ਤਨਖਾਹ ਹੈ। ਤੇ ਮਿੱਤਰੋ ਇੰਨੇ ਪੈਸੇ ਨੂੰ ਸਾਂਭਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਹਰੇਕ ਮਾੜਾ ਇਨਸਾਨ ਇੰਨੇ ਪੈਸੇ ਨੂੰ ਨਹੀਂ ਸਾਂਭ ਸਕਦਾ, ਕਿਉਂਕਿ ਉਹਦੀ ਖਮਤਾ ਦਸ ਕੁ ਹਜ਼ਾਰ ਰੁਪਈਏ ਦੀ ਸੀ ਤੇ ਰੁਪਈਆ ਉਹਨਾਂ ਨੂੰ ਦੇਦਾ ਡੇਢ ਡੇਢ ਲੱਖ। ਇਸ ਲਈ ਤਨਖਾਹੀਆ ਸਿਸਟਮ ਹੋ ਗਿਆ ਗੁਰੂ ਘਰਾਂ ਦੇ ਵਿੱਚ। ਸ਼ਰਧਾ ਭਾਵਨਾ ਉਹਨਾਂ ਨੇ ਬੜੀ ਘਟਾ ਦਿੱਤੀ ਹੈ ਲੋਕਾਂ ਦੀ। ਤੇ ਇਹ ਦੁਨੀਆ ਮਿੱਤਰੋ, ਦੁਨੀਆ ਕਿਸੇ ਸਹਾਰੇ ਖੜ੍ਹੀ ਹੈ। ਸਾਰੀ ਦੁਨੀਆ ਮਾੜੀ ਹੈ ਨਹੀਂ ਤੇ ਸਾਰੀ ਦੁਨੀਆ ਚੰਗੀ ਹੈ ਨਹੀਂ। ਇਸ ਦੁਨੀਆ ਦੇ ਚੰਗੇ ਇਨਸਾਨ ਵੀ ਬੜੇ ਪਏ ਨੇ ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਨੇ, ਤੇ ਮਿੱਤਰੋ ਉਹਦੇ ਵਿੱਚ ਮਾੜੇ ਇਨਸਾਨ ਵੀ ਬੜੇ ਨੇ। ਇਸ ਲਈ ਸਾਰੀ ਦੁਨੀਆ ਇੱਕ ਇੱਕੋ ਜਿਹੀ ਨਹੀਂ ਹੁੰਦੀ, ਲੋਕ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਇੱਥੇ ਹੁੰਦੇ ਨੇ। ਸਿੱਖਾਂ ਨੇ ਆਪਦੇ ਸਰੀਰ ਤੇ ਹੰਢਾ ਕੇ ਕੁਰਬਾਨੀਆਂ ਦੇ ਕੇ ਸਿੱਖ ਧਰਮ ਨੂੰ ਕਾਇਮ ਕੀਤਾ ਹੈ, ਜੋ ਚੜ੍ਹਦੀ ਤੇ ਲਹਿੰਦੀ ਦੁਨੀਆ ਤੱਕ ਸਲਾਮਤ ਰਹੇਗਾ। ਅਮਿੱਟ ਛਾਪ ਆਪਦੀ ਗੁਰੂ ਆਪਣੇ ਛੱਡ ਗਏ ਨੇ। ਜਿੰਨਾ ਚਿਰ ਦੁਨੀਆ ਰਹੇਗੀ, ਜਿੰਨਾ ਚਿਰ ਪੂਰੀ ਦੁਨੀਆ ਰਹੇਗੀ, ਓਨਾ ਚਿਰ ਸਿੱਖ ਧਰਮ ਧਰਮ ਨੂੰ ਲੋਕ ਯਾਦ ਕਰਦੇ ਰਹਿਣਗੇ ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ, ਕਿਉਂਕਿ ਕੁਰਬਾਨੀ ਕਿਤੇ ਕੋਈ ਮਾਮੂਲੀ ਕੁਰਬਾਨੀ ਨਹੀਂ ਸੀ। ਆਪਦੇ ਪਰਿਵਾਰਾਂ ਨੂੰ ਵਾਰਨਾ, ਆਪਦੇ ਬੱਚਿਆਂ ਨੂੰ ਵਾਰਨਾ, ਆਪਦੇ ਸਰੀਰਾਂ ਤੇ ਕੋਈ ਚੀਜ਼ ਹੰਢਾਉਣੀ, ਤੱਤੀਆਂ ਤਵੀਆਂ ਤੇ ਬੈਠ ਜਾਣਾ, ਕਿਤੇ ਕੋਈ ਮਾੜੀ ਮੋਟੀ ਗੱਲ ਨਹੀਂ। ਕਹਿਣਾ ਸੌਖਾ ਕੋਈ ਵੀ ਹੈ ਮਿੱਤਰੋ, ਹੁਣ ਆਪਾਂ ਕਹਿ ਦਿੰਨਾ ਗੁਰੁ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅੱਜ, ਵੀ ਤੱਤੀ ਤਵੀ ਤੇ ਬੈਠ ਕੇ ਕੁਰਬਾਨੀ ਦਿੱਤੀ ਸੀ। ਕੋਈ ਮਾੜਾ ਜਿਹਾ ਉਂਗਲ ਸੇਕ ਦੇ ਲਵੇ ਕਰਕੇ ਦਿਖਾਓ ਤੇ ਤੁਹਾਡਾ ਕੀ ਹਾਲ ਹੋ ਜਾਊਗਾ।
ਸਿੱਖ ਧਰਮ ਦੀ ਬੜੀਆਂ ਕੁਰਬਾਨੀਆਂ ਇਤਿਹਾਸ ਦੇ ਵਿੱਚ, ਸਾਰਾ ਕੁਰਬਾਨੀਆਂ ਨਾਲ ਇਤਿਹਾਸ ਹੈ ਜਿਹੜਾ ਸਿੱਖ ਧਰਮ ਉਹ ਭਰਿਆ ਪਿਆ। ਹੁਣ ਆਪਾਂ ਲਗਭਗ ਜੇ ਰਾਪਰ ਦੇ ਲਵੇ ਪਹੁੰਚ ਗਏ ਹਾਂ। ਰਾਪਰ ਦੇ ਵਿੱਚ ਮੇਰੇ ਪਿੰਡ ਨਾਲੋਂ ਜ਼ਿਆਦਾ ਸਿੱਖ ਧਰਮ ਨਾਲ ਲੋਕ ਜੁੜੇ ਹੋਏ ਨੇ, ਕਿਉਂਕਿ ਵੱਡਾ ਪਿੰਡ ਹੈ, ਬਹੁਤ ਵੱਡਾ ਗੁਰੂ ਘਰ ਹੈ ਤੇ ਲੋਕਾਂ ਦੇ ਬੜੇ ਵੱਡੇ ਪੱਧਰ ਤੇ ਅੰਮ੍ਰਿਤ ਛਕੇ ਹੋਏ ਨੇ ਰਾਪਰ ਦੇ ਵਿੱਚ। ਲਵੇ ਤਵੇ ਪਿੰਡਾਂ ਤੋਂ ਜੇ ਆਪਾਂ ਗਿਣਤੀ ਕੱਢ ਲਈਏ ਤਾਂ ਰਾਪਰ ਦੇ ਵਿੱਚ ਸਭ ਤੋਂ ਜ਼ਿਆਦਾ ਅੰਮ੍ਰਿਤ ਛਕੇ ਵਾਲੇ ਸਿੱਖ ਹੋਣਗੇ, ਕਿਉਂਕਿ ਜਿੰਨਾ ਚਿਰ ਕੋਈ ਅੰਮ੍ਰਿਤ ਨਹੀਂ ਛਕਦਾ, ਓਨਾ ਚਿਰ ਗੁਰੂ ਦਾ ਪੂਰਾ ਸਿੱਖ ਨਹੀਂ ਬਣਦਾ। ਮਿੱਤਰੋ, ਕਹਾ ਤਾਂ ਮੇਰੇ ਵਾਂਗੂ ਹਰੇਕ ਹੀ ਲੈਂਦਾ ਮੈਂ ਸਿੱਖ ਹਾਂ, ਪਰ ਸਿੱਖੀ ਦਾ ਪੂਰਾ ਬਾਣਾ ਪਾਉਣਾ ਤੇ ਸਿੱਖੀ ਦੇ ਉੱਤੇ ਪੂਰਾ ਉਤਰਨਾ ਕਿਤੇ ਕੋਈ ਮਾੜੀ ਮੋਟੀ ਗੱਲ ਨਹੀਂ। ਅੰਮ੍ਰਿਤ ਛਕਣਾ, ਸਾਰੇ ਕੱਕਿਆਂ ਤੋਂ ਰਹਿਤ ਹੋ ਜਾਣਾ, ਬਹੁਤ ਵੱਡੀ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਜਿਵੇਂ ਆਪਣੇ ਵੱਡੇ ਭਰਾ ਦਾ, ਬਾਈ ਗੁਰਲਾਲ ਸਿੰਘ ਦਾ, ਜਿਹੜਾ ਬਾਈ ਅੱਜ ਕੱਲ੍ਹ ਚੈਨਲ ਤੇ ਜ਼ਿਆਦਾ ਫੋਕਸ ਕਰ ਰਿਹਾ, ਜਿਹੜਾ ਮੇਨ ਵਰਕ ਉਹਦਾ ਚੈਨਲ ਹੀ ਹੈ, ਕਿਉਂਕਿ ਵਾਹਣ ਆਪਣਾ ਠੇਕੇ ਤੇ ਹੁੰਦਾ। ਤੇ ਆਪਣੇ ਭਰਾ ਦਾ, ਵੱਡੇ ਦਾ, ਭਰਜਾਈ ਦਾ ਆਪਣੀ ਦਾ ਅੰਮ੍ਰਿਤ ਛਕਿਆ ਹੋਇਆ, ਪੂਰੇ ਗੁਰੂ ਘਰ ਨਾਲ ਜੁੜੇ ਹੋਏ ਨੇ। ਤੇ ਗੁਰੂ ਘਰ ਨਾਲ ਜੁੜੇ ਹੋਣ ਦਾ ਕਰਕੇ ਮਿੱਤਰੋ ਉਹ ਦਸਵੰਧ ਵੀ ਗੁਰੂ ਘਰ ਨੂੰ ਦੇ ਰਹੇ ਨੇ, ਪਰ ਥੋੜ੍ਹੀ ਜਿਹੀ ਗੁਪਤ ਰੱਖਾਂਗੇ ਗੱਲ ਨੂੰ ਵੀ ਕਿਹੜੇ ਗੁਰੂ ਘਰ ਨੂੰ ਦੇ ਰਹੇ ਨੇ। ਦਸਵੰਧ ਦੇਣਾ ਸਿੱਖ ਲਈ ਬਹੁਤ ਵੱਡੀ ਕੁਰਬਾਨੀ ਹੈ। ਲੋਕ ਇੱਥੇ ਅਰਬਾਂ ਪਤੀ ਪਏ ਨੇ, ਮੇਰੇ ਪਿੰਡ 'ਚ ਕਰੋੜਾਂ ਪਤੀ ਪਏ ਹੋਣਗੇ ਲੋਕ ਬਾਹਰਲੇ ਪਿੰਡਾਂ 'ਚ, ਪਰ ਦਸਵੰਧ ਸ਼ਾਇਦ ਕੋਈ ਵੀ ਨਹੀਂ ਦੇ ਰਿਹਾ। ਗੁਰੂ ਨੇ ਦਸਵੰਧ ਵੱਡਾ ਦੱਸਿਆ ਵੀ ਜਿਹੜਾ ਦਸਵੰਧ ਆਪਦੀ ਕਮਾਈ ਦੇ ਵਿੱਚੋਂ ਦਿੰਦਾ ਉਹ ਮੇਰਾ ਪੂਰਨ ਸਿੱਖ ਹੈ। ਇਸ ਲਈ ਵੱਡੇ ਭਰਾ ਦਾ ਅੰਮ੍ਰਿਤ ਛਕਿਆ ਹੋਇਆ ਹੈ, ਭਰਜਾਈ ਦਾ ਛਕਿਆ ਹੋਇਆ ਤੇ ਬਾਬਾ ਜੀ ਦੇ ਪੂਰੇ ਲੜ ਲੱਗੇ ਹੋਏ ਨੇ। ਐਤਵਾਰ ਨੂੰ ਸੇਵਾ ਕਰਦੇ ਨੇ, ਜਦੋਂ ਆਪਦੇ ਚੈਨਲ ਤੋਂ ਫ੍ਰੀ ਹੁੰਦੇ ਨੇ, ਸਾਰਾ ਦਿਨ ਸੇਵਾ ਤੇ ਲਾਉਂਦੇ ਨੇ। ਤੇ ਉਹਨਾਂ ਦਾ ਮਿੱਤਰੋ ਧਿਆਨ ਬਸ ਸੇਵਾ ਕੰਨੀ ਜਾਂ ਆਪਦੇ ਚੈਨਲਾਂ ਕੰਨੀ ਹੈ, ਬਾਕੀ ਉਹਨਾਂ ਦਾ ਕਿਸੇ ਵਰਕ ਕੰਨੀ ਕੁਛ ਵੀ ਹੋਈ ਜਾਵੇ ਉਹਨਾਂ ਦਾ ਕੋਈ ਧਿਆਨ ਨਹੀਂ। ਵਧੀਆ ਗੱਲ ਲੱਗੀ ਮੈਨੂੰ ਉਹਨਾਂ ਦੀ। ਤੇ ਦਸਵਾਂ ਦਸਵੰਧ ਆਪਦਾ ਮਹੀਨੇ ਦੇ ਮਹੀਨੇ ਆਪਣੀ ਕਮਾਈ ਦੇ ਵਿੱਚੋਂ ਗੁਰੂ ਘਰ ਨੂੰ ਭੇਜਦੇ ਨੇ। ਬਹੁਤ ਵਧੀਆ ਕੁਰਬਾਨੀ ਹੈ ਉਹਨਾਂ ਦੀ, ਮੈਂ ਕੁਰਬਾਨੀ ਮੰਨੂਗਾ ਇਸ ਗੱਲ ਨੂੰ, ਕਿਉਂਕਿ ਲੋਕ ਤਾਂ ਅਰਬਾਂ ਪਤੀ ਪਏ ਨੇ, ਕੋਈ ਦਸ ਰੁਪਈਏ ਨਹੀਂ ਦਿੰਦਾ, ਲੱਖਾਂ ਪਤੀ ਪਏ ਨੇ, ਪਰ ਵਾਹਿਗੁਰੂ ਮਹਾਰਾਜ ਉਹਨਾਂ ਨੂੰ ਸ਼ਮਤਾ ਬਖਸ਼ੇ ਕੁਰਬਾਨੀ ਦੀ ਦੇਣ ਦੀ, ਇਸ ਦਸਵੰਧ ਦੀ ਆਪਣੀ ਕਿਰਪਾ ਬਣਾਈ ਰੱਖੇ ਤੇ ਕਮਾਈ ਦੇ ਵਿੱਚ ਦੁੱਗਣੀ ਤੀਣੀ ਬਰਕਤ ਕਰਦਾ ਰਹੇ। ਤੰਦਰੁਸਤੀਆਂ ਮਾਲਕ ਹਰੇਕ ਨੂੰ ਬਖਸ਼ੇ। ਆਪਣੇ ਚੈਨਲ ਨੂੰ ਬੜਾ ਪਿਆਰ ਮਿਲ ਰਿਹਾ, ਬੜਾ ਸਤਿਕਾਰ ਮਿਲ ਰਿਹਾ। ਤੇ ਹੁਣ ਮਿੱਤਰੋ ਰਾਪਰ ਆ ਗਿਆ, ਮੌਸਮ ਖਰਾਬ ਹੈ, ਨਹੀਂ ਆਪਾਂ ਅੱਗੇ ਵੀ ਜਾਣਾ ਸੀ ਤੇ ਆਪਾਂ ਵਾਪਸੀ ਕਰਾਂਗੇ। ਸਾਰੇ ਵੀਰਾਂ ਦਾ ਚੈਨਲ ਦੇ ਉੱਤੇ ਦਿਲੋਂ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਕਰੀਆ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।